ਬਿਲਕੁਲ।
ਇਹ ਬਰੀਡਾਂ ਦਾ ਕੋਈ ਮੁੱਲ ਨਹੀਂ ਦੇ ਸਕਦਾ। ਜਿਵੇਂ ਸਰਦਾਰ ਘੋੜੀਆਂ ਰੱਖਦੇ ਨੇ, ਸ਼ੌਂਕ ਦੀਆਂ ਘੋੜੀਆਂ ਦੇ ਕਿੰਨੇ ਮੁੱਲ ਨੇ, ਸ਼ੌਂਕ ਦੀਆਂ ਕਬੂਤਰੀਆਂ ਦੇ ਕਿੰਨੇ ਮੁੱਲ ਨੇ।
ਬਿਲਕੁਲ ਜੀ।
ਅਗਲਾ ਕਹਿੰਦਾ ਜਾਨਵਰ ਹੈ। 5 ਕਿਲੋ ਦੁੱਧ ਕੱਢਦੀ ਆ ਬਾਈ, ਕਹਿੰਦਾ ਦੋਏ ਟਾਈਮ ਦਾ।
ਦੋ ਟਾਈਮ ਦਾ ਜੀ।
ਮੈਂ ਨਾ ਕਹੂੰਦਾ ਬਹੁਤ ਹੈ 5 ਕਿਲੋ।
ਲਓ ਜੀ ਬਾਈ ਜੀ, ਅੱਜ ਕਾਲੇ ਕੇ ਪਿੰਡ ਖੜਿਆਂਗੇ ਮੇਲੇ ਦੇ ਵਿੱਚ। ਵੱਡਾ ਮੇਲਾ ਹੁੰਦਾ, ਆਏ ਸਾਲ ਹੁੰਦਾ, ਤੇ ਆਪਣੇ ਕੋਲੇ ਨਾ ਮਾਲਵਾ ਗੋਟ ਫਾਰਮ ਪਿੰਡ ਮਾਣੂਕੇ ਸੰਧੂ ਤੋਂ ਬਾਈ ਜੀ ਆਏ ਹੋਏ ਨੇ। ਆਪਣੇ ਬੱਕਰੇ, ਬੱਕਰੀਆਂ, ਪੱਠਾਂ ਸਾਰਾ ਕੁਝ ਉਰੇ ਲੈ ਕੇ ਆਪਾਂ ਗੱਲਬਾਤ ਕਰਾਂਗੇ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕੀ ਨਾਮ ਆ ਬਾਈ ਜੀ ਆਪਣਾ ਜੀ?
ਮੇਰਾ ਨਾਮ ਬਲਦੇਵ ਸਿੰਘ ਸੰਧੂ ਹੈ ਜੀ।
ਬਲਦੇਵ ਸਿੰਘ ਸੰਧੂ, ਠੀਕ ਹੈ ਜੀ। ਕਿੰਨੀਆਂ ਬੱਕਰੀਆਂ ਲੈ ਕੇ ਆਏ ਉਰੇ ਜੀ?
ਇੱਥੇ ਅੱਜ ਅਸੀਂ 24 ਜਾਨਵਰ ਲੈ ਕੇ ਆਏ ਹਾਂ ਜੀ, ਛੋਟੇ ਵੱਡੇ।
24 ਕੁ ਜਾਨਵਰ, ਠੀਕ ਹੈ ਜੀ।
ਹਾਂਜੀ।
ਕਿੰਨੇ ਆਪਣੇ ਕੋਲ ਟੋਟਲੀ ਘਰੇ ਕਿੰਨੇ ਟੋਟਲੀ?
ਟੋਟਲ ਆਪਣੇ ਕੋਲ 149 ਜੀ।
149 ਹੈ ਜੀ, ਠੀਕ ਹੈ ਜੀ।
ਹਾਂਜੀ।
ਹੋਰ ਕਿਹੜਾ ਕੰਮ ਹੈ ਇਸ ਤੋਂ ਬਿਨਾਂ ਜੀ?
ਇਸ ਤੋਂ ਬਿਨਾਂ ਮੈਰਿਜ ਪੈਲਸ ਵੀ ਆਪਣਾ ਜੀ।
ਮੈਰਿਜ ਪੈਲਸ ਵੀ ਹੈ, ਠੀਕ ਹੈ ਜੀ।
ਹਾਂਜੀ, ਖੇਤੀਬਾੜੀ ਦਾ। ਹਾਂਜੀ।
ਤੇ ਇੱਧਰ ਕਿਵੇਂ ਆਏ, ਕਿਵੇਂ ਕੰਮ
ਬਸ ਇੱਕ ਤਾਂ ਕੁਝ ਸੀਗਾ ਵੀ ਨਵਾਂ ਕਰੀਏ, ਇੱਕ ਤੁਹਾਡੀਆਂ ਵੀਡੀਓ ਦੇਖ ਦੇਖ ਕੇ ਥੋੜਾ ਜ਼ਿਆਦਾ ਇੰਟਰਸਟਡ ਹੋ ਗਏ।
ਨਵਾਂ ਕਰੀਏ? ਹਾਂਜੀ, ਠੀਕ ਹੈ, ਧੰਨਵਾਦ ਜੀ।
ਫਿਰ ਇਹਦੇ ਤੇ ਸਟੱਡੀ ਕੀਤਾ ਸੀ 4-5 ਮਹੀਨੇ, 4-5 ਮਹੀਨੇ ਘੁੰਮੇ, ਆਜੜੀ ਵੀਰਾਂ ਨੂੰ ਮਿਲਦੇ ਰਹੇ, ਯੂਨੀਵਰਸਿਟੀ ਨਾਲ ਸੰਪਰਕ 'ਚ ਰਹੇ, ਫਿਰ ਇਹ ਕੰਮ ਸਟਾਰਟ ਕੀਤਾ ਜੀ ਜਾਣਕਾਰੀ ਲੈਣ ਤੋਂ ਬਾਅਦ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ। ਕਿਵੇਂ ਚੱਲ ਰਿਹਾ ਹੁਣ ਕੰਮ ਇਹ?
ਬਹੁਤ ਵਧੀਆ ਜੀ, ਬਹੁਤ ਵਧੀਆ।
ਮੁਨਾਫਾ ਮੁਨੂਫਾ ਕਿਵੇਂ ਕਿਵੇਂ ਲੱਗਦਾ ਵੀ ਹੋਊਗਾ ਕਿ ਨਹੀਂ?
ਨਹੀਂ ਨਹੀਂ, ਪੂਰਾ ਹੀ ਮੁਨਾਫਾ ਹੋਊਗਾ ਜੀ।
ਪੂਰੀ ਮੁਨਾਫਾ ਹੋਊਗਾ ਜੀ।
ਜੇ ਆਪਾਂ ਬਰੀਡ ਤੇ ਕੰਮ ਕਰਦੇ ਹਾਂ ਫਿਰ ਮੁਨਾਫਾ ਹੋਊਗਾ ਜੀ, ਜੇ ਬਰੀਡ ਤੇ ਕੰਮ ਨਹੀਂ ਕਰਦੇ ਫਿਰ ਮੁਨਾਫਾ ਨਹੀਂ ਹੁੰਦਾ।
ਠੀਕ ਹੈ ਜੀ, ਫੇਰ ਨਹੀਂ ਮੁਨਾਫਾ, ਸਹੀ ਗੱਲ, ਬਰੀਡਿੰਗ ਤੇ ਜ਼ਰੂਰੀ ਆ।
ਮਤਲਬ ਕਾਲੀ ਬੱਕਰੀ ਤੇ ਕਾਲਾ ਹੀ ਬੱਕਰਾ ਛੱਡਦੇ ਹੋਵੋਗੇ ਜੀ, ਲਾਲ ਤੇ ਲਾਲ, ਚਿੱਟੀ ਤੇ ਚਿੱਟਾ, ਡੱਬੀ ਤੇ ਡੱਬਾ।
ਹਾਂਜੀ ਹਾਂਜੀ, ਬਿਲਕੁਲ ਜੀ, ਲਾਲ ਤੇ ਲਾਲ ਜੀ। ਹਾਂਜੀ ਹਾਂਜੀ ਹਾਂਜੀ, ਡੱਬਾ, ਬਿਲਕੁਲ ਜੀ,
ਹਾਂ, ਬਰੀਡਾਂ ਐਂ ਤਿਆਰ ਹੁੰਦੀਆਂ ਨੇ, ਬਰੀਡਾਂ ਉਹੀ ਨਹੀਂ ਕਹਿਣ ਨੂੰ।
ਹਾਂ,
ਅਗਲਾ ਬੱਕਰੀ ਹੁੰਦੀ ਹੈ ਡੱਬੀ, ਬੋਕ ਛੱਡ ਦੂ ਕਾਲਾ, ਜਮੀ ਨਹੀਂ ਕਰਦਾ ਟਾਲਾ, ਤਾਂ ਹੀ ਭਰਦਾ ਪੂਰਾ ਹਾਲਾ। ਤੇ ਬਾਈਆਂ ਨੇ ਜਿਨ੍ਹਾਂ ਨੇ ਕੋਈ ਨਵਾਂ ਕੰਮ ਛੇੜਨਾ ਹੈ, ਸਮਝ ਕਰੋ, ਦਿਮਾਗ ਕਰੋ, ਸਾਡੇ ਕੰਨੀ ਖਿਆਲ ਕਰੋ। ਬੌਲੇ ਆ ਜਿਵੇਂ ਅਸੀਂ, ਚਾਹੇ ਬੌਲਿਆਂ ਦੀ ਵੀ ਗੱਲ ਸੁਣ ਲਓ, ਜਮਾਂ ਕਮਲੇ ਲੋਕ ਆ। ਤੇ ਬਰੀਡ ਤੇ ਕੰਮ ਕਰਨ ਵਾਲਾ ਕਦੇ ਨਹੀਂ ਹਾਰਦਾ।
ਬਿਲਕੁਲ ਜੀ,
ਜਿਹਨੇ ਬਰੀਡ ਤੇ ਨਹੀਂ ਕੰਮ ਕਰਨਾ, ਅੰਨੀ ਨੂੰ ਬੋਲਾ ਘੜੀਸੀ ਫਿਰਦਾ, ਤਾਂ ਜਿਵੇਂ ਮਰਜ਼ੀ ਵੀ ਫਿਰੀ ਜਾਓ। ਅੱਜ ਜਿਵੇਂ ਆ ਬੱਕਰਾ ਖੜਾ ਤੁਹਾਡੇ ਲਈ, ਮੇਰਾ ਖਿਆਲ ਬਹੁਤ ਲੰਬੇਟ ਹੈ ਬੱਕਰੇ ਦੀ, ਤੇ ਸਿੰਗੀ ਸੁੰਗੀ ਬਹੁਤ ਮੇਰੇ ਪਸੰਦ ਹੈ।
ਲਿਆਓ ਬੱਕਰਾ ਲਿਆਓ ਬਈ ਇੱਧਰ।
ਉਹੀ ਹੈ।
ਬੱਕਰੀ ਦਾ ਵੀ ਦੱਸਾਂਗੇ, ਇੱਧਰ ਬੋਕ ਲਾ ਲਓ ਤਰਸੇਮ ਜੀ ਦੇ ਮੂਹਰੇ।
ਅੱਗੇ
ਬਾਈ ਤੂੰ ਫੜ ਕੇ ਖੜੋ ਦੋ ਜਣੇ, ਬੱਕਰਾ ਬਾਹਲਾ ਤਕੜਾ ਹੈ। ਪਿਛਾ ਨੂੰ ਹੋ ਜਾ ਬਾਬਾ ਜੀ ਮੜਿਆ, ਐ ਮੂੰਹ ਕਰ ਬੱਕਰੇ ਦਾ, ਉਰੇ ਮੂੰਹ ਲਾ ਬੱਕਰੀ ਨਾਲ।
ਪਹਿਲਾਂ ਦਿਖਾ ਬਾਈ, ਹੋਏ ਬੜਾ। ਇਹਦੀ ਹਾਈਟ ਕਿੰਨੀ ਹੋਊ ਬਾਈ ਜੀ?
ਇਹ 45 ਪਲੱਸ ਆ ਜੀ।
ਇਹ ਮੈਂ ਦੱਸੂਗਾ ਹੇਟ।
ਆ ਜਾ ਆ ਜਾ, ਅੱਗੇ ਲਿਆ
ਉਰੇ ਲਾਓ ਦੋ ਜਣੇ, ਫੜ ਲਓ ਵੀਰ, ਇੱਥੇ ਪਾ ਲਓ ਦੋ ਜਣੇ ਜੱਫਾ।
ਬਾਈ, ਇਧਰਲੇ ਪਾਸੇ ਆਇਆ।
ਇਧਰੋਂ ਛੱਡ
ਇੱਧਰ ਆ ਜਾ ਤੂੰ, ਉੱਤੋਂ ਦੀ ਜੱਫਾ ਪਾ ਬੱਕਰੇ ਨੂੰ, ਪਿਛਾ
ਬੱਕਰਾ ਦਿਖਾ ਦੇ,
ਬਸ ਫਤਿਹ
ਰੋਕ ਕੇ ਰੱਖ।
ਗਰਮ ਹੋ ਰਿਹਾ ਬੱਕਰਾ।
ਕੋਈ ਗੱਲ ਨਹੀਂ, ਜੱਫਾ ਪਾ ਲਓ, ਜਵਾਨ ਮੁੰਡੇ ਹੋ ਗੱਭਰੂ ਯਾਰ, ਮੈਂ ਤਾਂ ਬੁੜਾ ਭਲਾ, ਪਰ ਊਂ ਤਾਂ ਮੈਂ ਤਾਂ ਕੁਸ਼ਤੀ ਕਰਾ ਦੋ ਹੁਣ ਢਾ ਲੂੰਗਾ। ਇਹ ਵੀ ਦੇਖ ਲਓ, ਝੱਟ ਵੀਡੀਓ ਹੀ ਬਣਾ ਲੈਣੇ ਅੱਜ ਵੀ ਬਾਬਾ ਬੁੜਾ ਬੱਕਰੇ ਨਾਲ ਲੜ ਰਿਹਾ।
ਠੀਕ ਹੈ,
ਤੇ ਬਾਈਆਂ ਜੀ ਦਾ ਧੰਨਵਾਦ, ਇਹਨਾਂ ਦੀ ਬਾਈਆਂ ਦੀ ਅਸੀਂ ਵੀਡੀਓ ਬਣਾਈ ਤੀ ਚੜਿੱਕ ਮੇਲੇ ਤੇ, ਯਾਦ ਆ ਗਈ ਮੈਨੂੰ।
ਛੜਕ ਮਿਲੇ।
ਬੱਕਰਾ ਉਹੀ ਹੈ, ਨਕੌੜ ਨਕੂੜ ਬੱਕਰੇ ਦਾ ਬਹੁਤ ਚੰਗਾ ਹੈ। ਅਗਲਾ ਕਹਿੰਦਾ ਚਿੱਟੀ ਅੱਖ ਨੇ ਪਵਾੜੇ ਪਾਏ, ਬਿੱਲੋ ਨੀ ਤੇਰੇ ਨਖਰੇ ਨੇ।
ਇਹ ਬਾਈ ਚਿੱਟੀ ਅੱਖ ਦੇਖ ਕੇ ਕਦੇ ਨਾ ਨਖਰੇ ਪਾਇਓ, ਅੱਖ ਅਸਲ ਬੀਟਲ ਦੀ ਲਾਲ ਹੀ ਹੁੰਦੀ ਹੈ। ਮੈਂ ਵੀ ਹੁਣ ਬੱਕਰਾ ਇੱਕ ਲਾਲ ਅੱਖ ਦਾ ਖਰੀਦਿਆ ਤਰਸੇਮ ਜੀ ਪਰਸੋਂ ਜੇ ਉੱਥੇ ਮੁੱਲਾਪੁਰ ਤੋਂ, ਪ੍ਰੇਮੀ ਲਵੋ ਵੀ ਬੱਕਰੇ ਦੀ ਲਾਲ ਅੱਖ ਸਮਝ ਕੇ ਮਾੜਾ ਨਾ ਗਿਣਿਓ। ਬੱਕਰੇ ਦੀ ਲੰਬੇਟ ਬਹੁਤ ਜ਼ਿਆਦਾ ਹੈ, ਨਕੌੜ ਨਕੂੜ ਚੰਗਾ ਹੈ, ਛਾਤੀ ਬਹੁਤ ਖੁੱਲੀ ਹੈ। ਮੁੰਡਿਓ ਵੀਡੀਓ ਬਣਾ ਲਓ ਛਾਤੀ ਦੀ। ਤੇ ਅੰਗ ਪੈਰ ਦੇਖ ਸਕਦੇ ਹੋ ਝੋਟੇ ਵਰਗੇ ਨੇ, ਕੰਨ ਬਹੁਤ ਵਧੀਆ ਬੱਕਰੇ ਦਾ, ਤੇ ਲੰਬਾ ਮੇਰਾ ਖਿਆਲ ਹੋਣਾ ਇਹ ਉਰੇ ਤੱਕ ਲਾ ਕੇ ਪੀਤਾ ਧਰ ਲਓ ਪੂੰਛ ਤਾਈਂ 6.5 ਫੁੱਟ ਦਾ ਜ਼ਰੂਰ ਹੋਣਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਮੈਨੂੰ ਪਤਾ ਮਿਆਦ ਹੈ, ਮੈਂ ਰੋਜ਼ ਬੱਕਰੇ ਮਿਣਦਾ ਹੀ ਰਹਿਣਾ ਪੀਤੇ ਲਾ ਕੇ। ਵੀ ਕੁਆਲਿਟੀ ਬਹੁਤ ਬਾਈਆਂ ਨੇ ਸੋਹਣੀ ਤਿਆਰ ਕਰੀ ਹੈ, ਜਿਹਦਾ ਕੋਈ ਮੁੱਲੇ ਨਹੀਂ। ਕੋਈ ਇਹਦੀ ਬਰੀਡ ਦਾ ਬੱਚਾ ਬੁੱਚਾ ਕੋਈ ਵੇਚਣ ਵਾਸਤੇ ਜੀ?
ਨਹੀਂ, ਵੇਚਣ ਵਾਸਤੇ ਇੱਥੇ ਕੋਈ ਨਹੀਂ ਲੈ ਕੇ ਆਏ ਜੀ ਹਜੇ। ਬੱਚੇ ਹੈਗੇ ਆ, ਅਗਲੇ 25 ਕੁ ਦਿਨਾਂ ਤੱਕ ਸੇਲ ਕਰਾਂਗੇ ਥੋੜੇ ਬਹੁਤੇ, ਤੇ ਬਾਕੀ ਤਾਂ ਆਪਾਂ ਵਧਾਉਣਾ ਫਾਰਮ ਨੂੰ, ਹਜੇ ਆਪਦੇ ਵਾਸਤੇ ਜ਼ਰੂਰਤ ਹੈ ਜੀ।
ਆਹ ਬੱਚੇ ਇਸੇ ਦੇ ਨੇ ਜੀ?
ਇਹ ਨਹੀਂ, ਇਹਦੇ ਬੱਚੇ ਨਹੀਂ ਹੈ ਜੀ, ਇਹ ਹੋਰ ਦੇ ਆ।
ਇਹ ਹੋਰ ਦੇ ਨੇ?
ਹਾਂਜੀ।
ਤੇ ਹਜੇ ਤੁਸੀਂ ਵੇਚਦੇ ਕੋਈ ਨਹੀਂ?
ਨਹੀਂ, ਹਜੇ ਕੋਈ ਨਹੀਂ ਵੇਚਦੇ ਜੀ।
ਵੀ ਸ਼ੌਂਕ ਹੈ ਆਪਣੇ ਮੇਲਿਆਂ ਦਾ, ਮੇਲਾ ਦਿਖਾਉਣ ਆਏ ਹੋ, ਸੀਤਲਾ ਮਾਤਾ ਦੀ ਚੌਂਕੀ ਭਰਾਉਣ ਆਏ ਹੋ।
ਹਾਂਜੀ ਹਾਂਜੀ ਹਾਂਜੀ, ਮੇਲਾ ਦਿਖਾਉਣਾ ਹੈ ਜੀ। ਬਿਲਕੁਲ ਜੀ, ਬਿਲਕੁਲ
ਵਾਹ ਜੀ ਵਾਹ, ਇਹ ਮਾਈਆਂ ਹੀ ਤਾਰਨਗੀਆਂ ਆਪਾਂ ਨੂੰ।
ਬਿਲਕੁਲ।
ਤੇ ਸਾਨੂੰ ਚੰਗੀ ਜਿਹੀ ਇੱਕ ਬੱਕਰੀ ਵੀ ਦਿਖਾਓ। ਬੱਕਰਾ ਬੰਦ ਹੋ ਬਾਈ, ਤੰਗ ਕਰਦਾ ਇਧਰ।
ਹਾਂਜੀ,
ਬੰਦ ਹੋਏ ਬੱਕਰਾ। ਲੈ ਵੀ ਬੱਕਰੀ ਦਿਖਾਉਣਾ ਤੁਹਾਨੂੰ,
ਇਹ ਗੱਲਾਂ ਨਾਲ ਹੀ ਲੋਕਾਂ ਨੂੰ ਸਮਝਾਉਂਦੇ ਆ ਬਾਈ, ਅਸੀਂ ਕੋਈ ਪੈਸੇ ਨਹੀਂ ਲੈਣੇ ਕਿਸੇ ਤੋਂ।
ਲੈ ਵੀ
ਸਮਝੂ ਸਮਝ ਜੂ, ਨਹੀਂ ਸਮਝੂ ਸਾਡਾ ਕੀ ਲਊ ਬਾਈ। ਆ ਤਾਂ ਬਿੰਦਕ ਬੋਲ ਕੁੱਟਣਾ, ਬੋਲ ਕੁੱਟ ਕੇ ਨਾ ਖੁਸਰਿਆਂ ਜੋ ਵਧਾਈ ਲਈ ਤੇ ਆਪਦੇ ਘਰ ਨੂੰ ਗਿੱਧੇ ਭੰਗੜੇ ਪਾਏ, ਚੱਲ ਮੇਰੇ ਭਾਈ।
ਬਿਲਕੁਲ ਜੀ, ਬਿਲਕੁਲ
ਬਾਕੀ ਤੁਹਾਨੂੰ ਪਤਾ ਹੀ ਹੈ।
ਬਿਲਕੁਲ।
ਬਾਕੀ ਦੋ ਚਾਰ ਗੱਲਾਂ ਤੁਸੀਂ ਦੱਸੋ ਵੀ ਕਿਵੇਂ ਸ਼ੌਂਕ ਪੈਦਾ ਹੋਇਆ ਤੁਹਾਨੂੰ, ਕਿਹਦੀਆਂ ਵੀਡੀਓ ਦੇਖਦੇ ਹੋ ਤੁਸੀਂ, ਕਿਵੇਂ ਤੁਹਾਨੂੰ ਪਾਲੀਆਂ ਤੋਂ ਪਤਾ ਲੱਗਿਆ ਜਾਂ ਤੁਸੀਂ ਮੰਡੀਆਂ ਤੋਂ ਚੈਲੰਜ ਹੋਏ, ਕਮਾਈਆਂ ਦੇ ਮੇਲਿਆਂ ਤੋਂ ਤੁਹਾਨੂੰ ਦਿਲਾਂ ਦਾ ਸ਼ੌਂਕ ਕਿਵੇਂ ਜਾਗਿਆ?
ਅਸੀਂ ਵੀਡੀਓ ਵੀ ਦੇਖਦੇ ਰਹਿੰਦੇ ਸੀ ਜੀ, ਇੱਕ ਕੁਛ ਕੰਮ ਕਰਨ ਦਾ ਵੀ ਸੀਗਾ ਵੀ ਕੋਈ ਨਵਾਂ ਕੰਮ ਸਟਾਰਟ ਕੀਤਾ ਜਾਵੇ, ਖੇਤੀ ਦੇ ਨਾਲ ਸਹਾਇਕ ਧੰਦਾ। ਇੱਧਰ ਕਾਲੇ ਹੁਣਾਂ ਨੂੰ ਮਿਲਦੇ ਰਹੇ, ਬਾਈ ਪੰਮਾ ਸੈਦੋ ਕੇ ਉਹਨਾਂ ਨੂੰ ਮਿਲਦੇ ਰਹੇ, ਇਹ ਇਸ ਤਰ੍ਹਾਂ ਇਹ ਸ਼ੌਂਕ ਪੈਦਾ ਹੋ ਗਿਆ ਜੀ।
ਹਾਂਜੀ ਹਾਂਜੀ,
ਫਿਰ ਅਸੀਂ 4-5 ਮਹੀਨੇ ਤੱਕ ਘੱਟੋ ਘੱਟ ਸਟੱਡੀ ਕੀਤਾ ਬੈਠ ਕੇ ਵੀ ਇਹ ਕਿੱਤਾ ਕਿੱਦਾਂ ਦਾ ਹੈਗਾ, ਸਿਖਾਈ ਲਈ।
ਠੀਕ ਹੈ ਜੀ। ਸਿਖਲਾਈ ਲਈ।
ਹਾਂਜੀ। ਫਿਰ ਇਸ ਤੋਂ ਬਾਅਦ ਫਿਰ ਹੌਲੀ ਹੌਲੀ ਸਟਾਰਟ ਕੀਤਾ 4-5 ਮਹੀਨਿਆਂ ਤੋਂ ਬਾਅਦ, ਤਾਂ ਫਿਰ ਘੁੰਮ ਘੁੰਮ ਕੇ ਵਧੀਆ ਬਰੀਡ ਇਕੱਠੀ ਕੀਤੀ ਹੈ ਜੀ।
ਵਾਹ ਜੀ ਵਾਹ ਜੀ।
ਆਹ ਬੱਕਰੀ ਜਿਹੜੀ ਆਪਾਂ ਦੇਖ ਰਹੇ ਹਾਂ, 5 ਕਿਲੋ 300 ਗ੍ਰਾਮ ਦੁੱਧ ਆ ਜੀ ਇਹਦੇ ਥੱਲੇ, 5 ਕਿਲੋ 300 ਗ੍ਰਾਮ।
5 ਕਿਲੋ 300 ਗ੍ਰਾਮ।
ਇਹ ਬਹੁਤ ਬੱਕਰੀ ਤਕੜੀ ਸੀ ਜੀ, ਇੰਦਗੜ੍ਹ ਝਿੜੀ ਤੁਸੀਂ ਖਰੀਦੀ ਸੀ ਕਾਲੇ ਦੰਦਰਾਲੇ ਵਾਲੇ ਤੋਂ।
ਹਾਂਜੀ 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 ਹਾਂਜੀ
ਲੈ ਵੀ
ਮੈਨੂੰ ਪਤਾ, ਮੈਂ ਉੱਥੇ ਵੀਡੀਓ ਬਣਾਉਂਦਾ ਸੀ ਲੋਕਾਂ ਦੀ ਪਾਲੀਆਂ ਦੀ,
ਹਾਂਜੀ
ਥਣ ਦੇਖੋ,
ਜਦ ਬੱਕਰੀ ਪੂਰੇ ਰੂਪ ਤੇ ਤੀ, ਸੂਣ ਵਾਲੀ ਤੀ, ਤੇ ਬੱਕਰੀ ਦਾ ਕੋਈ ਮੁੱਲ ਨਹੀਂ, ਮੈਂ ਆਉਣ ਸਾਰ ਪਛਾਣ ਲਈ।
ਹਾਂਜੀ ਹਾਂਜੀ ਹਾਂਜੀ,
ਮੈਂ ਉਹ ਬੱਕਰੀ ਲੈ ਕੇ ਉਹ ਖੋਲ ਕੇ ਉਰੇ।
ਬਿਲਕੁਲ ਬਿਲਕੁਲ
ਇਹ ਬਰੀਡਾਂ ਦਾ ਕੋਈ ਮੁੱਲ ਨਹੀਂ ਦੇ ਸਕਦਾ। ਜਿਵੇਂ ਸਰਦਾਰ ਘੋੜੀਆਂ ਰੱਖਦੇ ਨੇ, ਸ਼ੌਂਕ ਦੀਆਂ ਘੋੜੀਆਂ ਦੇ ਕਿੰਨੇ ਮੁੱਲ ਨੇ, ਸ਼ੌਂਕ ਦੀਆਂ ਕਬੂਤਰੀਆਂ ਦੇ ਕਿੰਨੇ ਮੁੱਲ ਨੇ।
ਬਿਲਕੁਲ ਜੀ,
ਆਲਾ ਕਹਿੰਦਾ ਜਾਨਵਰ ਹੈ, ਜਿਹੜੇ ਕਬੂਤਰ ਉਡਾਉਂਦੇ ਨੇ ਉਹਨਾਂ ਦੇ ਦਿਲਾਂ ਦੇ ਸ਼ੌਂਕ ਅੱਡ ਨੇ, ਉਹ ਵੀ ਜਾਨਵਰ ਨਿਆਮ ਜਿੱਤਦੇ ਨੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਬੱਕਰੀ ਪਾਲਣ ਧੰਦਾ ਸਾਡਾ ਜੱਟ ਦਾ, ਗਰੀਬ ਦਾ, ਅਮੀਰ ਦਾ, ਸਭ ਵਾਸਤੇ ਹੀ ਬਣਿਆ ਹੋਇਆ ਹੈ। ਜਿਹੜਾ ਮਰਜ਼ੀ ਕਰ ਸਕਦਾ ਇਹ ਧੰਦੇ ਨੂੰ, ਕਿਸੇ ਵਾਸਤੇ ਰੁਕਾਵਟ ਨਹੀਂ ਹੈਗੀ।
ਹਾਂਜੀ,
5 ਕਿਲੋ ਦੁੱਧ ਕੱਢਦੀ ਆ ਬਾਈ ਕਹਿੰਦਾ ਦੋਏ ਟਾਈਮ ਦਾ।
ਦੋ ਟਾਈਮ ਦਾ ਜੀ।
ਮੈਂ ਨਾ ਕਹੂੰਦਾ ਬਹੁਤ ਹੈ 5 ਕਿਲੋ, ਤੇ ਪਤਲੀ ਚਮੜੀ ਦੀ ਹੈ ਇਹ ਬੱਕਰੀ, ਪੂਰੀ ਦੁੱਧ ਵਾਲੀ ਬਰੀਡ ਦੀ ਹੈ।
ਬਿਲਕੁਲ ਜੀ, ਬਿਲਕੁਲ।
ਇਹ ਚੀਜ਼ਾਂ ਦਾ ਕਿਸੇ ਕਿਸੇ ਨੂੰ ਪਤਾ, ਬਹੁਤੇ ਮੋਟੇ ਚੰਮਾਂ ਨੂੰ ਖਰੀਦ ਕੇ ਖੜ ਜਾਂਦੇ ਨੇ।
ਧੰਨੋਂ ਨੂੰ ਲੈ
ਕਿਉਂ ਤਾਜੂ?
ਹੋਰ ਲਿਆਓ ਜੀ ਬੱਕਰੀ।
ਆ ਲਿਆਈ।
ਤਾਜੂ ਮੇਰੀ ਗੱਲ ਸੁਣ, ਕਿਵੇਂ ਹੈ ਇਹ? ਹੈ ਪਤਲੀ ਚਮੜੀ ਬਰੀਕ। ਅਸੀਂ ਉਹੀ ਗੱਲ ਦੱਸਾਂਗੇ ਜਿੰਨੀ ਕੁ ਸੱਚ ਹੋਊ।
ਇਹਨੂੰ ਕਰੀ ਕਾਲੇ ਬਸ, ਇਹਨੂੰ ਕਰ।
ਇਹਨੂੰ ਬੰਨਦੇ ਜੀ ਪਰੇ। ਬਾਕੀ ਉਰੇ ਆ ਜਾਓ, ਡਾਕਟਰ ਸਾਹਿਬ ਵੀ ਆ ਗਏ ਸਾਡੇ, ਪਿੱਛੇ ਖੜੇ ਨੇ ਓਟ 'ਚ।
ਲੈ ਬਾਈ ਇਹਨੂੰ ਪਰੇ ਕਰ।
ਹਾਂਜੀ, ਇਹ ਬਾਈ ਕਿਵੇਂ ਹੈ ਜੀ? ਸੂਪੀ ਜੈ ਗੱਬਣ ਹੈ?
ਇਹ ਸੂਈ ਵੀ ਹੈ ਜੀ। ਨਹੀਂ, ਸੂਈ ਵੀ ਹੈ ਜੀ।
ਅੱਛਾ, ਆ ਵੀ ਬਾਈ ਦੀ ਬੱਕਰੀ ਦੇਖ ਸਕਦੇ ਹੋ ਵੀ ਥਣ ਚੱਡਾ ਭਾਂਡਾ ਸਾਰਾ ਕੁਛ।
ਨਾ ਨਾ, ਬਸ।
ਮੇਰਾ ਖਿਆਲ ਇਹ ਤੀਸਰੇ ਕਸੂਏ ਹੋਣੀ।
ਹਾਂਜੀ, 4 ਕਿਲੋ ਤੋਂ ਉੱਤੇ ਦੁੱਧ ਆ ਜੀ ਇਹਦੇ ਥੱਲੇ ਵੀ।
4 ਕਿਲੋ ਤੋਂ ਉੱਤੇ ਦੁੱਧ ਹੈ ਜੀ ਦੋਏ ਡੰਗਾਂ ਦਾ। ਹਕੀਕਤ ਸੱਚ ਹੈ, ਅੱਜ ਕੱਲ ਦੇ ਮਹੀਨੇ ਬੱਕਰੀਆਂ ਦੁੱਧ ਕੱਢਦੀਆਂ ਵੀ ਨੇ ਜੇ ਕੋਈ ਪੂਰਾ ਧਿਆਨ ਨਾਲ ਚਾਰੇ।
ਹਾਂਜੀ, ਬਿਲਕੁਲ।
ਲੈ ਵੀ ਹੋਰ ਲਿਆਓ ਬੱਕਰੀ।
ਤੇ ਹੋਰ ਲਿਆਓ ਜੀ ਇੱਕ ਦੋ ਪਛੜਾ ਮੇਮਣਾ ਦਿਖਾਓ, ਵੀਡੀਓ ਵੱਡੀ ਨਾ ਹੋ ਜੇ ਆਪਣੀ।
ਆ
ਹਾਂ, ਬਾਹਲੀ ਵੱਡੀ ਵੀਡੀਓ ਬਣਾਉਂਦੇ ਜੀ।
ਹਾਂ, ਹੁਣ ਛੋਟੀ ਬਣਾਵਾਂਗੇ।
ਬੱਚਾ ਲਿਆ ਕਿਹੜਾ ਕੋਈ ਵੀ ਉਹਨੇ ਸੁਥਰਾ ਲਿਆ।
ਕਰਦੀ ਬਸ ਖਤਮ। ਇੱਕ ਬੱਕਰਾ ਖੋਲ ਲਿਓ ਜੀ।
ਆ ਲਓ ਜੀ।
ਆਹ ਬੱਕਰਾ ਦੇਖੋ ਜੀ ਬਾਈ ਦਾ ਕਿੰਨਾ ਨਕੌੜ ਹੈ ਬੱਕਰੇ ਦਾ, ਤੇ ਬਹੁਤ ਵਧੀਆ ਬੱਚਾ ਹੈ।
ਬਸ ਆਹ ਦਿਖਾ ਦੇ। ਲੈ
ਮੇਰਾ ਖਿਆਲ ਹਜੇ
ਖੀਰਾ,
ਖੀਰਾ
ਖੀਰਾ ਹੀ ਹੈ ਜੀ,
ਖੀਰਾ ਬੱਚਾ।
ਜੀ, ਖੀਰਾ ਜੀ, ਖੀਰਾ।
ਇਹ ਤਾਂ ਖੀਰਾ ਹੀ ਹੈ।
ਇਹਦਾ ਬਾਪ ਐਤਕੀ ਦਾ ਚੈਂਪੀਅਨ ਹੈ ਕਾਲੇ ਹੁਣ ਵਾਲੇ ਬੱਕਰੇ ਦਾ ਜੀ।
ਆ ਲਿਆਓ ਜੀ,
ਇਹ ਚੈਂਪੀਅਨ ਜਿਹੜਾ ਐਤਕੀ ਮੁੱਲਾਪੁਰ ਤੋਂ ਬਣਿਆ, ਉਹਦਾ ਬੱਚਾ ਇਹ।
ਅਸੀਂ ਇਹਨੂੰ ਨਿਆਮ ਦਵਾਉਣ ਵਾਲੇ ਚੰਗਾ ਪਸ਼ੂ ਤੀ ਉਦੋਂ।
ਆਹ ਨੂੰ ਦੋਨੇ।
ਇਹ ਕਿੰਨੇ ਮਹੀਨੇ ਦਾ ਹੋਗਾ ਬੱਚਾ ਜੀ?
ਇਹ ਵੀ ਖੀਰਾ ਜੀ, ਤੁਹਾਡੇ ਬੱਕਰੇ ਦਾ ਇਹ ਬਹੁਤ ਵਧੀਆ ਅਸਲੇ ਦਾ ਬੱਕਰਾ ਜੀ।
ਇਹ ਵੀ ਖੀਰਾ ਜੀ। ਇਹ ਵੀ
ਲੈ ਵੀ ਇਹ ਕਿੰਨੇ ਮਹੀਨੇ ਦਾ ਹੋ ਗਿਆ ਬੱਚਾ?
ਇਹ 5 ਕੁ ਮਹੀਨੇ ਦਾ ਜੀ।
5 ਕੁ ਮਹੀਨੇ ਦਾ ਬੱਚਾ ਬਈ,
ਹਾਂਜੀ, 5 ਕੁ।
ਬਾਈ ਜੀ ਦਾ ਨੰਬਰ ਲਓ ਜੀ, ਨੰਬਰ ਦਿਓ ਜੀ, ਦੱਸਿਓ।
ਚੰਗਾ ਬੱਚਾ
98786 93532।
ਲੈ ਇੱਕ ਆ ਲੈ ਜੀਏ। ਇੱਕ ਉਹ
ਇਹ ਵੀ ਚੈਂਪੀਅਨ।
ਇੱਕ ਪੱਠ ਆ ਚੈਂਪੀਅਨ, ਆ ਚੈਂਪੀਅਨ ਰਹੀ ਹੈ ਜੀ ਪੱਠ,
ਪੱਟ ਦਿਖਾ ਦਿਓ ਬਸ। ਹਾਂ, ਉਸ ਤੋਂ ਬਾਅਦ ਨਹੀਂ ਪੱਟ ਦਿਖਾਉਣਾ ਤੁਹਾਨੂੰ।
ਤੇ ਕਿੰਨੀ ਲੰਬੀ ਹੈ, ਨਸਵਾਰ ਰੰਗੀ ਪੱਠ ਹੈ, ਜਿਵੇਂ ਆਪਣੇ ਸੁਰਮਾ ਪਾਉਂਦੀਆਂ ਹੁੰਦੀਆਂ ਬੁੜੀਆਂ ਰਗੜ ਕੇ ਡਲੀ ਦਾ, ਉਹ ਰੰਗ ਚੋਂ ਰੰਗ ਹੈ।
ਹਾਂਜੀ,
ਤੇ ਧੰਨਵਾਦ ਬਾਈਆਂ ਦਾ। ਨਕੌੜ ਦੇਖੋ ਪੱਠ ਦਾ, ਸਿੰਗੀ ਤੇ ਅੱਖ ਤੇ ਕੰਨ ਲੰਬੇਟ।
ਚਲੋ ਠੀਕ ਆ,
ਠੀਕ ਹੈ, ਠੀਕ ਹੈ।
ਤੇ ਬਾਈ ਦਾ ਨੰਬਰ ਲੈ ਲਿਆ।
ਨੰਬਰ ਲੈ ਲਿਆ ਯਾਰ।
ਹਾਂਜੀ,
ਤੇ ਧੰਨਵਾਦ ਜੀ, ਕਿਸੇ ਨੇ ਗੁੱਸਾ ਨਹੀਂ ਕਰਨਾ। ਬਾਈ ਰਾਜੂ ਦਾ ਕੋਈ ਪਤਾ ਨਹੀਂ ਕੀ ਬੋਲਿਆ ਜਾਵੇ, ਗਲਤੀ ਨੂੰ ਮਾਫ ਕਰਨਾ।
ਠੀਕ ਆ ਬਾਈ ਜੀ,
ਬਜ਼ੁਰਗ
ਸਤਿ ਸ਼੍ਰੀ ਅਕਾਲ।
ਧੰਨਵਾਦ।
ਵੀ ਖੜੇ ਨੇ, ਮੇਰੇ ਭਰਾ ਵੀ ਖੜੇ ਨੇ।
ਧੰਨਵਾਦ।
ਬਾਕੀ।